दो गाड़ी आती हैं ये सारी हमारी बारह सेट है दो साइड हमारी अब सारी ऑनलाइन सेवा केंद्र एंड वन जीरो सेवन सिक्स वन थे तो सर पहले तो ये हमारी दिखते थी सर दोनों को मल्टीपल बजेट्स और क्यूज सर यहाँ लगी थी सर अब उसकी जरूरत नहीं है लगा अब सर फोन पर ही बंदा अपना काम करवा पड़ता है एंडलीडरली एंड रूल इंटेलिटेंट्स को सबका भी जाना होगा सिर्फ मैं बताता हूँ तो जैसे हमारे लुधियाना में सर पहले सात तो एस डी एम ऑफिस थे सर जहाँ पर ये काम होता था और एक आठ जी आठ जगह होता पटना no, तो जो है अपना फोर्टी फोर सेवा केंद्र तो फोर्टी फोर जो गाँव में भी है अगर छोटे शहरों में भी है तो उधर भी छोड़ तो जाके अपना काम रश बनते जाए एंड सर ये हमारा जो है सर uh, तीन जगह पर आप हम जो ये सर्विस दे, दे ये, है, sir, online, sir, ये, तो सकते हैं जैसे सेवा केंद्र है सर वन जीरो सेवन सिक्स लोड से एंड ऑनलाइन सर अपना पोर्टल पर रहेंगे ये दो बंदावेल कर सकता है सर हमारा वॉल्यूम काफ़ी है सर सो वी गेव अराउंड ट्वेंटी नाइन पॉइंट टू थ्री लैक सर नसीधे so, नहीं होता सर इट्स ह्यूज नंबर वन ऑफ द बिगेस्ट किसी डिपार्टमेंट का इस्तेमाल होता है तो इसके सर बेनिफिट्स ये हैं सर फिर नो अराइट्स और नो मिडलमैन वो एजेंट्स नो नीड टू ट्रेवल टू रिस्ट्रिक्स हेड क्वार्टर्स डोस्ट ऑफ डिलीवरी एंड सेवा केंद्र में हेल्प डेस्क लगे हैं सर इससे लोगों को काफ़ी ज़्यादा हेल्प हो जाएगी सर ये हम रिफॉर्म्स कर रहे हैं सर जो हमने रिसेंटली भी हैं सर इंस्टेंट लर्नर लाइसेंस है अपने मोबाइल पर भी लर्नर लाइसेंस का टेस्ट देके सर तरह डीलर एम्पावरमेंट सर जो गाड़ियाँ के डीलर हैं सर उनके पास ऑपराइजेशन हमने कर दी है ये सर हमारी किसी सरकार में नजर बनाएगा जिसमें सर डीलर भी नंबर अलॉट कर देता है सर स्टीतर एंड ट्रांसपेरेंट जो हमारा जो वी आई पी जो फैंसी नंबर है सर उसका भी हमने ऑप्शन प्रोसेस सारा ट्रांसपेरेंट कर दिया ये हम चौथी चीज़ लेके आ रहे हैं सर ये है जो हमारा नया लाइसेंस जो बनाने का सिस्टम होगा सर आप ड्राइविंग लाइसेंस बनाने का वो सर हम आपका बेसिकली मौके पर ही सर टेस्ट ट्रैक दें

ਪੱਕੇ ਲਈ ਜਾਣਾ ਪੈਣਾ ਸਰ ਕੱਚਾ ਜੋ ਹੈ ਲਰਨਰ ਲਰਨਰ ਤਾਂ ਬੋਲ ਰਹੇ ਆਹ ਕਰਨਾ ਤਾਂ ਵੈਸੀ ਹੀ ਪੈ ਜਾਣਾ ਹਾਂਜੀ ਆਪਣਾ ਆਡੀਓ ਸਾਹਿਬ ਆਜੋ ਨਾਲ ਆਜੋ ਤ੍ਰਿਥਨਾ ਇੱਕ ਸੀ ਡੈਮੋ ਸਰ ਨੂੰ ਉਹਨਾਂ ਦਿਖਾਣੇ ਆ ਸਰ ਸਿਟੀਜ਼ਨ ਬੈਠੇ ਨੇ ਸਾਰੇ ਇਹਨਾਂ ਬਹੁਤ ਹੁਣੇ ਦਾਅਵਾਾਂ ਕੀਤਾ ਇੱਕ ਐਪਲੀਕੇਸ਼ਨ ਸਰ ਤੇ ਮੌਕੇ ਤੇ ਸਰ ਆਪਾਂ ਇਹਨਾਂ ਨੂੰ ਸਰਵਿਸ ਤੇ ਡਿਲੀਵਰ ਕਰਾਵਾਂਗੇ ਆਪਣਾ ਲਾਇਸੈਂਸ ਵਗੈਰਾ ਹੋਣਾ ਐਕਸਪ੍ਰੈਸ ਹੋਣਾ ਹੈ ਜਿਵੇਂ ਵੈਰੀਫਿਕੇਸ਼ਨ ਹੋਣਾ ਹੈ तो तो अच्छा के आगे पता लग गया कि एफआईआर फिर ਤੋਂ ਨੰਬਰ ਦੇ ਨਾਲ ਲਾਗੂ ਹੋ ਗਿਆ ਹਾਂ ਘਰ ਬੈਠੇ ਕੰਮ ਹੋ ਜਾਣਾ ਹਾਂ ਇਥੇ ਬਹੁਤ ਬਹੁਤ ਧੰਨਵਾਦ ਆਈ ਪੰਜਾਬ ਸਰਕਾਰ ਕਿੱਥੋਂ ਆਏ ਮੈਨੂੰ ਹਰੇਣ ਤੋਂ ਵਿਧਾਇਕ ਜੀ ਆਜਾ ਚਾਹ ਰੋ ਵਾਂਗ ਦੇ 5076 ਤੇ ਕਰਕੇ ਲਿਖਾ ਦਿਓ ਹਾਂ ਜੀ ਬੋਲ ਰਿਹਾ ਹਾਂ ਐਂਟਰ ਬੋਲ ਰਿਹਾ ਹੈ ਜਿਹੜਾ ਸਪੀਕਰ ਕਿ ਲਾ ਸਪੀਕਰ ਕਿ ਲਾ ਪਹਿਲਾਂ ਆਪਣੇ ਨਾ ਟੈਪ ਨਹੀਂ ਵੀ ਸੇਵਾ ਹਸਾਈ ਸਿੱਧਾ ਦੱਸੋ ਅਰੇ ਬੰਦੂ ਤੇਰੇ ਤੇ ਕਹਿੰਦਾ ਇੱਕ ਦਬਾਓ ਸ਼ਿਕਾਇਤ ਲਈ ਦੋ ਦਬਾਓ ਇਨਫੋਰਮੇਸ਼ਨ ਲਈ ਤਿੰਨ ਦਬਾਓ 레이디 보드 ਕਿੰਨੀ ਜਾਵੇਗੀ ਉਹ ਕਾਸ਼ਾ ਗ੍ਰੀਟ ਜੀ ਆਪ ਜੀ ਦਾ ਤੁਹਾਡੇ ਘਰ ਨਾਪਲੇ ਵਿੱਚ ਆ ਕੇ ਦਾ ਸਵਾਗਤ ਹੈ ਮੈਂ ਕਿੱਕ ਸ੍ਰੀਮ ਜੀ ਦੀ ਕਿਸੇ ਨਹੀਂ ਤੱਕ ਸਕਤੀ ਜੀ ਮੈਂ ਹਿੰਦਰਜੀ ਸਿੰਘ ਬੋਲ ਰਿਹਾ ਜੀ ਮੈਂ ਨਾ ਐਕਸਟ੍ਰੈਕਟ ਕੋਲ ਆਇਆ ਸੀ ਜੀ ਆਪਣੇ ਲਾਇਸੈਂਸ ਦਾ ਵੈਰੀਫਿਕੇਸ਼ਨ ਕਰਵਾਉਣਾ ਸੀ ਵੈਰੀਫਿਕੇਸ਼ਨ ਕਰਵਾਣੀ ਹੈ ਜੀ ਹਾਂ ਜੀ ਡਰਾਈਵਿੰਗ ਲਾਇਸੈਂਸ ਦੀ ਹਾਂ ਜੀ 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 ਮੈਂ ਆਪਣੀ ਕਰਾਉਣੀ ਹੈ ਜੀ ਹਿੰਦਰਜੀ ਸਿੰਘ ਦੇ ਨਾਮ ਦੀ ਦੀ ਵੈਰੀਫਿਕੇਸ਼ਨ ਕਰਵਾਉਣੀ ਹੈ ਹਾਂਜੀ ਤੇ ਬਥੇਰੀ ਜਾਣਕਾਰੀ ਲਈ ਕਿ ਮੈਂ ਤੁਹਾਡੀ ਕੋਲ ਕੋਈ ਸਮਾਂ ਲਈ ਹੋਲਡ ਤੇ ਰੱਖ ਸਕਦੀ ਹਾਂ ਜੀ ਠੀਕ ਹੈ ਜੀ ਸਰ ਇਹ ਮੈਮੋ ਰੱਖੀ ਹੈ ਸਰ ਟੂ ਕਟਿੰਗ ਸ਼ਾਰਟ ਸਰ ਇਹ ਸੇਵਾ ਕੇਂਦਰ ਵਾਲਾ ਸਰ ਆਪ ਵੀ ਕੋਲ ਹੈ ਵੈਲਕਮ ਤੁਸੀਂ ਅੱਗੇ ਦੱਸ ਦਿਓ ਸਰ ਨੂੰ ਕਿਵੇਂ ਕਰਨਾ ਹੈ ਸਤਿ ਸ਼੍ਰੀ ਅਕਾਲ ਹਾਂ ਇਹ ਜੀ ਫੇਸ ਅਪ ਤੋਂ ਬੁਕਿੰਗ ਹੋ ਗਈ ਹੈ ਪਰ ਇਹਨਾਂ ਦੀ ਆਪਣੇ ਉਹ ਕਰਨਾ ਹੈ ਮਤਲਬ ਇੱਕ ਡਰਾਈਵਰ ਦਾ ਸੰਸ ਦੇ ਨੰਬਰ ਵੈਰੀਫਿਕੇਸ਼ਨ ਨੰਬਰ ਐਡ ਕਰਨਾ ਕਿਸੇ ਦਾ ਨੰਬਰ ਐਡ ਕਰਨਾ ਕਿਤੇ ਵੈਰੀਫਿਕੇਸ਼ਨ ਕਰਨੀ ਹੈ ਇਹਨਾਂ ਦਾ ਇਹ ਜੀਤ ਹੋਣਾ ਹੈ। ਹਾਂਜੀ ਸਭ ਇਹ ਬੁਕਿੰਗ ਹੋਈ ਹੋਈ ਹੈ। ਅੱਛਾ। ਹਾਂਜੀ। ਰੈਕੀ ਕਰ ਦਮ। ਹਾਂਜੀ। ਪਰ ਅੱਗੇ ਤਾਂ ਇਹਨਾਂ ਨੂੰ ਆਉਂਦੀ ਰੋਡ ਪਊਗੀ ਨਾ। ਨਹੀਂ ਨਹੀਂ ਤਾਂ ਅੱਗੇ ਤਾਂ ਇਹਨਾਂ ਦੇ ਘਰੇ ਵੀ ਜਾਣਾ ਹੈ। ਐਸਰ ਘਰੇ ਜਾਣਗੇ ਤਾਂ ਇਹਨਾਂ ਨੂੰ। ਘਰ ਬੈਠੇ ਹੋਏ। ਉਹ ਵੀ ਸਰ ਘਰੇ ਜਾ ਰਹੇ ਆ ਜੀ। ਚੱਲ ਰਹੀ ਹੈ ਮੈਂ ਔਰ ਲੇਟੀ ਸੇਵਾ ਭਾਗ। ਆ ਤੁਸੀਂ ਘਰੇ ਜਾਣੇ ਹੋ। ਮੈਂ ਇਹਨੂੰ ਠਾਈ ਚਿੱਤਣ ਦੇ ਤੁਸੀਂ ਨਹੀਂ ਜੀ ਪਹਿਲਾਂ ਸਾਨੂੰ ਦੇ ਕੇ ਗਿਆ ਸੀ ਕਿ ਤਾ 10 ਪੇ। ਜਦ ਤਈ ਮੈਂ ਸੇਵਾ ਸਾਹਿਬ ਕੇ ਆਈ। ਜੁਕਾਨਾਂ ਚ ਜਾਣੇ ਲੋਕਾਂ ਨੂੰ। ਮੈਨੂੰ ਤਾਂ ਇਹਨਾਂ ਤਸੀਲਣਾ ਜੀ ਖੰਨਾ ਸਾਧੀ ਜਾਂ ਸੰਗਰਾੜਾ ਮਾਛੀਬੜਾ ਤੇ ਸਾਰਾ ਠੀਕ ਹੈ ਥੈਂਕ ਯੂ ਵੈਰੀ ਮਚ ਸਰ ਥੈਂਕ ਯੂ ਸਰ ਇਹ ਨਾ ਹਮਾਰਾ ਸਰ ਇਹ ਪੁਰਾਣਾ ਸਿਸਟਮ ਸੀਗਾ ਸਰ ਜਿੱਥੇ ਪਹਿਲਾਂ ਆਰਟੀਓ ਦਫਤਰ ਚੱਲਦਾ ਸੀਗਾ ਸਰ ਇਹ ਵਿੰਡੋਜ਼ ਹੁੰਦੀ ਸੀ ਜਿੱਥੇ ਇਹ ਸਰਵਿਸਿਜ਼ ਲੋਕੀ ਲੈਣ ਆਉਂਦੇ ਸੀਗੇ ਸਰ ਨਾ ਹੁਣ ਸਰ ਇਹ ਸਾਰਾ ਇੱਥੇ ਕੰਮ ਬੰਦ ਹੋ ਜਾਣਾ ਸਰ ਐਂਡ ਜਿੰਨੇ ਲੋਕੀ ਹੈਗੇ ਸਰ ਜਿਵੇਂ ਅਸੀਂ ਦੱਸਿਆ ਸਰ 1076 ਕਰੇ ਬੈਠੇ ਸਰ ਆਪਣਾ ਕੰਮ ਕਰਵਾ ਸਕਦੇ ਹੈਗੇ ਐ ਹੁਣ ਸਟਾਫ ਦਾ ਸਾਡਾ ਥੋੜਾ ਫ੍ਰੀ ਹੋ ਜਾਊਗਾ ਜੀ ਠੀਕ ਹੈ ਸਰ ਇਹਨਾਂ ਨੂੰ ਕਿਤੇ ਹੋਰ ਲਾ ਲੈ ਇਹਨਾਂ ਨੂੰ ਸਰ ਹੋਰ ਆਪਾਂ ਡਿਊਟੀਆਂ ਜਿਹੜੀਆਂ ਕਲੈਰੀਕਲ ਡਿਊਟੀਆਂ ਹੈਗੀਆਂ ਉਹ ਉਹ ਵਾਸਤੇ ਕਰ ਆਪਾਂ ਲੈ ਜਾਾਂਗੇ ਐਂਡ ਵੀ ਆਰ ਆਲਸੋ ਪਲੈਨਿੰਗ ਅ ਡਿਸਪ ਹੈਗੇ ਨੇ ਹਿਮਾਂਸ਼ੂ ਜੀ ਸੋ ਐਸਨ ਖੁੱਲਾ ਹਾਲ ਹੈ ਸਰ ਬਿਕੋਜ਼ ਹੁਣ ਇੱਥੇ ਲੋਕਾਂ ਦੀ ਆਰਾਮਦ ਨਹੀਂ ਹੋਣੀ ਤੇ ਇਹਨੂੰ ਵੀ ਸਰ ਆਪਾਂ ਕਹਿ ਰਹੇ ਹਾਂ ਵੀ ਡਿਸਪ ਨੇ ਹੋਰ ਸਰ ਐਕਸਪੈਂਸ਼ਨ ਵੀ ਕਰਨੀ ਹੈ ਕਮਰੇ ਬਣਾਣੇ ਨੇ ਯੂਸ ਕਰਕੇ ਪੇਸਰ ਸਕਾਉਡ ਦਾ ਨਾਮ ਨਹੀਂ ਹੈ ਪਰ ਨਹੀਂ ਕੋਈ ਬੇਰਜ਼ਗਾਰ ਤਾਂ ਨਹੀਂ ਹੋਊਗਾ ਨਾ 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 ਨਾਟ ਇਹ ਉਹਨਾਂ ਦਾ ਸਾਰੇ ਆਪਾਂ ਸਿਸਟਮ ਦੇ ਵਿੱਚ ਹੀ ਰਹਿਣਗੇ ਕੰਮ ਚੱਲਦਾ ਰਹੂਗਾ ਠੀਕ ਕੰਮ ਚੱਲਦਾ ਰਹੂਗਾ ਸਰ ਦੇ ਸੈਡ ਸਰ ਇਸ ਪਾਸੇ ਨਹੀਂ ਹੁੰਦਾ ਲੱਗਦਾ ਕੋਦਰੋ ਤਾਲਾ ਲਗਾਣਾ ਫਿਰ ਆਪਾਂ ਗੇਟ ਨੂੰ ਨੰਨੋਂ ਅੰਦਰ ਹੀ ਬੰਦ ਕਰ ਰਹੇ ਹਾਂ ਸਰ ਸੁਣਨੀ ਸਰ ਐਨ ਪਰਲੇ ਪਾਸੋਂ ਐਗਜ਼ਿਟ ਹੈਗਾ ਸਾਰੇ ਨਾਲ ਸੋ ਇੱਕ ਦਰਵਾਜ਼ਾ ਹੈਗਾ ਦੇ ਵਿਲ ਬੀ ਹੋ ਸਕਦਾ ਹੈ ਇਸ ਦਾ ਫਰਜ਼ਾਨੀ ਨਿਊ ਲੌਬੀ ਤੇ ਅਰੰਭ ਨਿਕਲੋ ਬਾਹਰ ਜਿੰਦਾ ਲਾਉਣੇ ਆਜੋ ਆਜੋ ਅੱਬੇ ਆਲੇ ਜਿੱਦਾਂ ਲਾ ਰਿਆ ਨੂੰ ਜਿੰਦਾ ਹੁਣ

ਖੱਦ ਜਲ ਕੋਹਰੀ ਦਸਤ ਬੀਨ ਆਪਣੇ ਅਰੇ ਫੋਟੋ ਆਪਣੇ ਕੋਲ ਹੈ ਆਪ ਲੋਕ ਇਹਦਾ ਪਿੱਛੇ ਜਾੜ ਦੇ ਜੀ ਸਾਰੇ ਹੇਠਾਂ ਲਈ ਆਪ ਸਾਰੇ ਪਲੀਜ਼ ਸਾਰੇ ਹੇਠਾਂ ਆ ਜੀ ਪੋਲੇਸਟੀ ਨਹੀਂ ਕੀ ਉਹ ਅੱਗੇ ਬੋਲਦੇ ਹੋ ਆ ਜਾਓ ਤੇ ਬੋਲੋ ਮੁਕੰਮਲ ਅਦਾਬੀ ਬੋਲੋ ਕਰਮਸ਼ੀਤ ਸੁਖੀ ਨਾ ਬੋਲੋ ਜਾਇਦ ਕਰੰਨ ਗਦਾਈ ਹੋ ਸਫੇਦ ਬੇਸਿੰਦੇ ਤਰੇ ਤੀ ਤਾਂ ਹੀ ਬਨ ਕਾਟ ਕੇ ਦਰਸ਼ਨ ਕਰਦੇ ਹਾਂ ਤਾਲਾ ਲਗਾ ਕੇ ਰੱਖਦੇ ਹਾਂ ਮਾਨਯੋਗ ਫੈਕਸ਼ਨਲ ਕਨਗਰਸ ਪਾਰਟੀ ਦੇ ਜਰਮੇ ਅ ਤੇ ਸਰਕਾਰ ਜੋ ਮਨੀਸ਼ ਚੋਧਿਆ ਜੀ ਵੱਲੋਂ ਵਾਦੇ ਹੋਏ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਦਾ ਦੇਵਾਂਗਾ ਵਾਦੇ ਹੋਏ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਦਾ ਦੇਵਾਂਗਾ ਕਿ ਉਹ মিডিਆ ਦੇ ਸਨਮੁਖ ਹੋਣਗੇ ਬਹੁਤ ਬਹੁਤ ਧੰਨਵਾਦ ਜੀ ਲੁਧਿਆਣਾ ਦਾ ਸਾਰਾ মিডিਆ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ سوشل মিডিਆ ਤੋਂ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਬਹੁਤ ਧੰਨਵਾਦ ਅੱਜ ਬੜਾ ਇਤਿਹਾਸਕ ਦਿਨ ਹੈ ਖਾਸ ਤੌਰ ਤੇ ਇਹਨੂੰ ਆਪਾਂ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਐ ਉਹ ਆਰਟੀਓ ਆਫਿਸ ਚ ਡੀਟੀਓ ਆਫਿਸਾਂ ਚ ਹੁੰਦੀ ਸੀ ਲਾਇਸੈਂਸ ਨਾਲ ਰਿਲੇਟਡ ਆਰਸੀ ਨਾਲ ਰਿਲੇਟਡ ਇੰਸ਼ੋਰੈਂਸ ਨਾਲ ਰਿਲੇਟਡ ਚਲਾਣਾ ਨਾਲ ਰਿਲੇਟਡ ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ ਲਰਨਿੰਗ ਲਾਇਸੈਂਸ ਫਿਰ ਲਾਇਸੈਂਸ ਅਪਡੇਟ ਕਰਾਉਣੇ ਬਹੁਤ ਸਾਰੇ ਕੰਮ ਸੀਗੇ ਜਿੰਨਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ ਅੱਜ ਉਹ ਖੱਜਲ ਖਵਾਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ ਅੱਜ ਇੱਥੇ ਜਿਹੜੀ ਕ腐ਪਸ਼ਨ ਚੱਲਦੀ ਸੀ ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ ਮੈਂ ਤੇਰਾ ਕੰਮ ਕਰਾ ਦੂੰਗਾ ਤੂੰ ਮੈਨੂੰ ਆਦ ਕਰਦੇ ਹੋ ਕਰਦੇ ਵਿੱਚ ਫਿਰਦੇ ਰਹਿੰਦੇ ਦਲਾਲ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਰਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਡਸਟਬਿਨ ਚ ਛੁੱਟ ਦਿੱਤੀਆਂ ਗਈਆਂ ਨੇ ਅਸੀਂ ਵਾਦਾ ਕੀਤਾ ਸੀ ਸਰਕਾਰ ਵੱਲੋਂ ਵੀ ਪਾਰਟੀ ਵੱਲੋਂ ਵੀ ਕਿ ਕਰਪਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ ਇਸ ਤੋਂ ਪਹਿਲਾਂ ਤਹਿਸੀਲਾਂ ਦੇ ਵਿੱਚ ਅਸੀਂ ਰਜਿਸਟਰੀਆਂ ਦੇ ਮਾਮਲੇ 'ਚ ਗੁਰਦੌਰੀਆਂ ਦੇ ਮਾਮਲੇ 'ਚ ਫਰਦ ਲੈਣੀ ਆ ਫਰਦ ਅਪਡੇਟ ਕਰਾਉਣੀ ਆ ਇਨਤਕਾਲ ਕਰਾਉਣੇ ਨੇ ਉਹਨਾਂ ਨੂੰ ਵੀ ਅਪਡੇਟ ਕੀਤਾ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ ਕਿ ਜੀ ਸਾਡਾ ਬਹੁਤ ਬਚਾਅ ਹੋ ਗਿਆ ਸਾਡਾ ਖਹਿੜਾ ਛੁੱਟ ਗਿਆ ਪਹਿਲਾਂ ਤਾਂ ਕਚੈਰੀ 'ਚ ਆਉਣ ਵੇਲੇ ਡਰ ਲੱਗਦਾ ਸੀ ਫਿਰ ਜੇ ਆ ਜਾਂਦੇ ਸੀ ਤਾਂ ਜਾਣ ਵੇਲੇ ਬਹੁਤਾ ਲੱਗਦਾ ਸੀ ਕਿ ਇੱਥੋਂ ਬਚ ਕੇ ਨਿਕਲ ਜਾਾਂਗੇ ਨਿੰਬੂ ਵਾਂਗੂ ਨਿਚੋੜ ਦਿੰਦੇ ਸੀ ਸੋ ਹੁਣ ਡਿਜੀਟਲ ਅੱਜਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ 1076 ਇਸ ਨੰਬਰ ਤੇ ਕਾਲ ਕਰਕੇ ਲਰਨਿੰਗ ਲਾਇਸੈਂਸ ਦਾ ਤੱਕ ਦਾ ਟੈਸਟ ਵੀ ਤੁਸੀਂ ਘਰੋਂ ਬੈਠੇ ਦੇ ਸਕਦੇ ਹੋ ਸਿਰਫ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਾਸਤੇ ਇੱਥੇ ਆਉਣਾ ਪੈਣਾ ਇੱਕ ਤਾਂ ਫਿਜ਼ੀਕਲ ਟੈਸਟ ਦੇਣਾ ਹੈ ਇੱਕ ਫਿਟਨੈਸ ਚੈੱਕ ਕਰਾਉਣੀ ਹੈ ਉਹ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਵਾਸਤੇ ਇੱਥੇ ਆਉਣਾ ਪੈਣਾ ਨਾ ਤਾਂ ਇਹ ਜਿਹੜਾ ਆਰਟੀਓ ਸਾਹਿਬ ਨੇ ਡੀਸੀ ਸਾਹਿਬ ਨੂੰ ਇਹ ਕਹਿਤਾ ਕਿ ਜੀ ਆ ਜਿਹੜਾ ਸਾਡਾ ਜਿਹੜਾ ਦਫ਼ਤਰ ਹੈ ਬੜਾ ਵੱਡਾ ਹਾਲ ਹੈ ਇਹਨੂੰ ਤੁਸੀਂ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦੇ ਹੋ ਕਿਉਂਕਿ ਅੱਜ ਤੋਂ ਬਾਅਦ ਇੱਥੇ ਲਾਈਨਾਂ ਲੱਗਣ ਵਾਲਾ ਜਾਂ ਵੇਟਿੰਗ ਰੂਮ ਜਿਹੜੇ ਨੇ ਉਹ ਬੰਦ ਹੋ ਗਏ ਤੇ ਕੋਈ ਵੀ ਮੁਲਾਜ਼ਮ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਕਲੈਰੀਕਲ ਜੌਬ ਤੇ ਜਾਂ ਉਹਨਾਂ ਦੀ ਜਿਹੜੀ ਡਿਗਰੀ ਹੈ ਉਹਦੇ ਮੁਤਾਬਕ ਉਹਨਾਂ ਦੀ ਜਿਹੜੀ ਕੁਆਲਿਫੀਕੇਸ਼ਨ ਹੈ ਉਹਦੇ ਮੁਤਾਬਕ ਕੋਈ ਨਾ ਕੋਈ ਕੰਮ ਕਿਸੇ ਹੋਰ ਡਿਪਾਰਟਮੈਂਟ ਚ ਮਿਲ ਜਾਊਗਾ ਕਿਸੇ ਦੀ ਰੋਟੀ ਨਹੀਂ ਖੋਣੀ ਕਿਸੇ ਦਾ ਚੁੱਲ੍ਹਾ ਜਿਹੜਾ ਉਹ 부ਜਣ ਨਹੀਂ ਦੇਣਾ ਪਰ ਨਾਲ ਨਾਲ ਲੋਕਾਂ ਦੇ ਚੁੱਲਿਆਂ ਨੂੰ ਵੀ ਬਚਾ ਕਰਨਾ ਹੈ ਜਿਹੜੇ ਮਤਲਬ ਪੂਰਾ ਦਿਨ ਫੁੱਟ ਜਾਂਦਾ ਸੀ ਇੱਥੇ 29 ਲੱਖ ਤੋਂ ਵੱਧ ਸਾਲ ਦੇ ਵਿੱਚ 29 ਲੱਖ ਤੋਂ ਵੱਧ ਇੱਥੇ ਜਿਹੜੇ ਐਪਲੀਕੈਂਟਸ ਆਉਂਦੇ ਸੀ 29 ਲੱਖ ਤੋਂ ਵੱਧ ਸਭ ਤੋਂ ਵੱਡਾ ਜਿਹੜਾ ਆਰਟੀਓ ਸੈਂਟਰ ਹੈ ਇਹ ਤੇ ਅੱਜ ਬੜੀ ਖੁਸ਼ੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਕਿਉਂਕਿ ਇਹਨਾਂ ਨੇ ਵੀ ਦਿੱਲੀ ਦੇ ਵਿੱਚ ਬਹੁਤ ਸਾਰੇ ਦਫ਼ਤਰਾਂ ਨੂੰ ਜਿੰਦੇ ਲਾ ਕੇ ਉਹਨਾਂ ਨੂੰ ਆਨਲਾਈਨ ਕੀਤਾ ਸੀ ਆਮ ਤੌਰ ਤੇ ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿਹੋ ਜਿਹਾ ਰਾਜ ਪ੍ਰਬੰਧ ਹੈ ਫੀਤਾ ਕੱਟ ਕੇ ਉਦਘਾਟਨ ਕੀਤਾ ਜਾਂਦਾ ਇੱਥੇ ਜਿੰਦਾ ਲਾ ਕੇ ਉਦਘਾਟਨ ਕੀਤਾ ਜਾਂਦਾ ਤੁਸੀਂ ਅਖਬਾਰਾਂ ਚ ਵੀ ਪੜਿਆ ਹੋਣਾ ਜਗਰਾਉ ਤੋਂ ਨਕੋਦਰ ਵਾਲਾ ਜਿਹੜਾ ਟੋਲ ਪਲਾਜ਼ਾ ਹੈ ਉਹ ਵੀ ਕੱਲ ਬੰਦ ਕਰਤਾ ਜਦ ਕਿ ਉਹਦਾ 2 ਸਾਲ ਦਾ ਹੋਰ ਟਾਈਮ ਸੀ ਪਰ ਉਹਨਾਂ ਨੇ ਅਸੀ ਕਿਹਾ ਵੀ ਅਸੀ ਐਕਸਟੈਂਸ਼ਨ ਨਹੀਂ ਦੇਣੀ ਤੁਹਾਡੇ ਪੈਸੇ ਪੂਰੇ ਹੋ ਗਏ ਤੁਸੀਂ ਜਾਓ ਸੋ 19ਵਾਂ ਟੋਲ ਪਲਾਜ਼ਾ ਹੈ ਜਿਹੜਾ ਬੰਦ ਹੋ ਰਿਹਾ ਤੇ ਸਾਲ ਦਾ ਜੇ ਸਾਲ ਦਾ ਲਈਏ ਤਾਂ ਲਗਭਗ 225 ਕਰੋੜ 220 ਕਰੋੜ ਰੁਪਈਆ ਲੋਕਾਂ ਦਾ ਜਿਹੜਾ ਉਹ ਬਚ ਰਿਹਾ ਤੇ 60 ਤੋਂ 65 ਲੱਖ ਪਰ ਡੇ ਤੇ ਆ ਜਾਂਦਾ ਜਿਹੜਾ ਸੜਕਾਂ ਤੇ ਅਸੀਂ ਉਹ ਵੀ ਇਹਦੇ ਵਿੱਚ ਡਿਪਾਰਟਮੈਂਟ ਚ ਆ ਜਾਂਦਾ ਦੇਖੋ ਜਦੋਂ ਆਪਾਂ ਗੱਡੀ ਖਰੀਦਦੇ ਹਾਂ ਉਦੋਂ ਵੀ 8% ਉਸ ਗੱਡੀ ਦੀ ਕੀਮਤ ਦਾ ਰੋਡ ਟੈਕਸ ਦਿੰਨੇ ਆ ਪੈਟਰੋਲ ਦੇ ਵਿੱਚ ਵੀ ਰੋਡ ਟੈਕਸ ਹੈ ਡੀਜ਼ਲ ਦੇ ਵਿੱਚ ਰੋਡ ਟੈਕਸ ਹੈ ਫਿਰ ਉਹ ਕਿਹੜੀਆਂ ਸੜਕਾਂ ਦਾ ਸੜਕਾਂ ਦਾ ਸਾਰੀਆਂ ਤੁਸੀਂ ਨਾਕੇ ਲਾ ਕੇ ਘੇਰ ਲੀਆਂ ਸੋ ਅਸੀਂ 19 ਟੋਲ ਪਲਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਨੇ ਐਸੀ ਤਰ੍ਹਾਂ ਦੇ ਸੁਧਾਰ ਜਿਹੜੇ ਨੇ ਉਹ ਲੋਕ ਪੱਕੀ ਸੁਧਾਰ ਚੱਲਦੇ ਰਹਿਣਗੇ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਸਕੀਮਾਂ ਜਿਨ੍ਹਾਂ ਦੇ ਵਿੱਚ 10 ਲੱਖ ਦਾ ਜੀਵਨ ਬੀਮਾ ਰਾਸ਼ਨ ਦੀ ਡਿਲੀਵਰੀ ਵਾਲਾ ਜਿਹੜਾ ਬਹੁਤ ਵੱਡੇ ਸੁਧਾਰ ਕਰਕੇ ਉਹ ਡਿਜੀਟਲ ਤਰੀਕੇ ਨਾਲ ਤਾਂ ਕਿ ਜਿਹੜੀ ਸਕੀਮ ਜਿਹੜੇ ਬਸ ਜਿਹੜੇ ਬੰਦਿਆਂ ਵਾਸਤੇ ਬਣੀ ਆ ਉਹ ਉਹਨਾਂ ਤੱਕ ਪਹੁੰਚੇ ਲਾਈਨ 'ਚ ਖੜੇ ਆਖਰੀ ਬੰਦੇ ਤੱਕ ਉਹ ਸਕੀਮ ਦਾ ਲਾਭ ਪਹੁੰਚੇ ਇਹ ਸਾਡਾ ਮਕਸਦ ਹੈ ਔਰ ਇਮਾਨਦਾਰ ਸਰਕਾਰ ਔਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇਣ ਦਾ ਸਾਡਾ ਵਾਅਦਾ ਗਰੰਟੀ ਉਹ ਅਸੀਂ ਪੂਰਾ ਕਰ ਰਹੇ ਹਾਂ ਸਾਡੇ ਐਮਐਲਏ ਸਹਿਬਾਨ ਇੱਥੇ ਪਹੁੰਚੇ ਹੋਏ ਨੇ ਸਾਰੇ ਸਾਰੇ ਆਫੀਸਰ ਸਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਐਫਰਟ ਕੀਤੀ ਹੈ ਨੇਤਾ ਆਮ ਤੌਰ ਤੇ ਕੀ ਹੁੰਦਾ ਕਿ ਦਫ਼ਤਰ ਦੇ ਵਿੱਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ ਉਹਦੇ ਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ ਇੱਕ ਖੱਜਲ ਖਵਾਰੀਆਂ ਵਾਸਤੇ ਹੋਰ ਨਵਾਂ ਕਾਊਂਟਰ ਤਿਆਰ ਕਰ ਲਿਆ ਜਾਂਦਾ ਲੋਕਾਂ ਨੂੰ ਔਰ ਜਿੰਨਾ ਤੁਸੀਂ ਉਹਨਾਂ ਨੂੰ ਖੱਜਲ ਖਵਾਰ ਕਰੀ ਜਾਓਗੇ ਰਿਸ਼ਵਤ ਦੇ ਮੌਕੇ ਉੰਨੇ ਹੀ ਜ਼ਿਆਦਾ ਵੱਧਦੇ ਜਾਂਦੇ ਰਹੇ ਬੁੱਧਵਾਰ ਨੂੰ ਆਈ ਵੀਰਵਾਰ ਨੂੰ ਆਈ ਸ਼ੁੱਕਰਵਾਰ ਨੂੰ ਆਈ ਉਹ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਆਉਂਦੇ ਹੀ ਨਹੀਂ ਜਿੰਨਾ ਚਿਰ ਉਹ ਬੰਦਾ ਰਿਸ਼ਵਤ ਨਹੀਂ ਦੇਂਦਾ ਉਹ ਅਸਲ 'ਚ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਰਿਸ਼ਵਤਾਂ ਦੇ ਨਾਮ ਨੇ ਸੋ ਤੁਹਾਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਹ ਸਾਰਾ ਸਿਸਟਮ ਦੇਖ ਕੇ ਖੁਦ ਫੋਨ ਕਰਕੇ ਚੈੱਕ ਕਰ ਲਿਓ ਕਿ ਇਹ ਜਿਹੜਾ ਬਹੁਤ ਹੀ ਡਿਜੀਟਲ ਤੇ ਲੇਟੈਸਟ ਹੈ ਪੰਜਾਬ ਪਹਿਲਾ ਸੂਬਾ ਜਿਹਦੇ ਵਿੱਚ ਆਰਟੀਓ ਦਫ਼ਤਰ ਜਿਹੜੇ ਨੇ ਅਸੀਂ ਬੰਦ ਕਰ ਰਹੇ ਆ ਨਹੀਂ ਤਾਂ ਆਰਟੀਓ ਦਫ਼ਤਰ ਜਾਂ ਡੀਟੀਓ ਦਫ਼ਤਰ ਜਾਂ ਪਟਵਾਰੀ ਦੇ ਦਫ਼ਤਰ ਤਹਿਸੀਲਾਂ ਦੇ ਦਫ਼ਤਰ ਮਤਲਬ ਬਹੁਤ ਵੱਡਾ ਮਤਲਬ ਮੈਂ ਨਹੀਂ ਕਹਿੰਦਾ ਕਿ ਸਾਰੇ ਅਫਸਰਿਸ ਜਾਂ ਸਾਰੇ ਮੁਲਾਜ਼ਮੇ ਇਦਾਂ ਦੇ ਹੋਣਗੇ ਪਰ ਉਹ ਹੈ ਕਿ ਇੱਕ ਮਛਲੀ ਜਿਹੜੀ ਹੈ ਸਾਰੇ ਤਲਾਬ ਨੂੰ ਖਰਾਬ ਕਰ ਦਿੰਦੀ ਹੈ ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਬਿਲਕੁਲ ਸਾਫ਼ ਸੁਥਰਾ ਪ੍ਰਸ਼ਾਸਨ ਦੇਈਏ ਲੋਕਾਂ ਦੀ ਖਾਦਿਲ ਖਵਾਰੀ ਕੱਟੇ ਅੱਜ ਜਿਹੜਾ ਇਹ ਆਰਟੀਓ ਦਫ਼ਤਰ ਨੂੰ ਜਿੰਦਾ ਲਾਇਆ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅੱਜ ਆਰਟੀਓ ਦਫ਼ਤਰ ਜਿਹੜੇ ਨੇ ਉਹਦੇ ਵਿੱਚ ਕਿਸੇ ਨੂੰ ਆਉਣ ਦੀ ਲੋੜ ਨਹੀਂ ਸਾਰੀਆਂ ਐਪਲੀਕੇਸ਼ਨਾਂ ਸਾਰੇ ਤੁਹਾਡੇ ਸਬਮਿਟ ਕਰਨਾ ਹੈ ਕੋਈ ਫਾਰਮ ਸਬਮਿਟ ਕਰਨਾ ਹੈ ਕਿਸੇ ਨੇ ਕੋਈ ਫੋਨ ਨੰਬਰ ਬਦਲਾਉਣਾ ਹੈ ਜਾਂ ਫੋਨ ਨੰਬਰ ਐਡ ਕਰਾਉਣਾ ਹੈ ਜਾਂ ਆਪਣੇ ਲਾਇਸੈਂਸ ਨੂੰ ਰੀਨੂ ਕਰਾਉਣਾ ਹੈ ਅਸੀਂ ਦੋ ਤਿੰਨ ਜਾ ਕੇ ਆਏ ਆ ਉਹ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਇੱਥੇ ਆਉਣ ਦੀ ਲੋੜ ਨਹੀਂ ਹੈਗੀ ਹੁਣ 1076 ਤੇ ਉਹਨਾਂ ਨੇ ਸਾਡੇ ਸਾਹਮਣੇ ਫੋਨ ਕੀਤਾ ਤੇ ਉਹਨੂੰ ਸਾਰੀਆਂ ਜਿਹੜੀਆਂ ਡਾਇਰੈਕਸ਼ਨਸ ਮਿਲ ਗਈਆਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬਾਹਰ ਆ ਜਾਓ ਜਿੰਦਾ ਲਾਉਣਾ ਹੁਣ ਸੋ ਬੜੀ ਵੱਡੀ ਫਜਲ ਖੱਜਲ ਖਵਾਰੀ ਜਿਹੜੀ ਆ ਉਹਦੇ ਤੋਂ ਬਚਾਇਆ ਆਉਣ ਵਾਲੇ ਦਿਨਾਂ 'ਚ ਹੋਰ ਮਹਿਕਮਿਆਂ ਦਾ ਵੀ ਇਦਾਂ ਹੀ ਹੋਊਗਾ ਡਿਜੀਟਲ ਜ਼ਮਾਨਾ ਆ ਗਿਆ ਤੇ ਅਸੀਂ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪੰਜਾਬ ਦੇ ਸਾਰੇ ਦਫ਼ਤਰਾਂ ਨੂੰ ਅਪਡੇਟ ਕਰ ਰਹੇ ਆਂ ਜ਼ਮਾਨੇ ਦੇ ਮੁਤਾਬਕ ਸਮੇਂ ਦੇ ਹਾਣੀ ਬਣ ਕੇ ਚੱਲਣ ਦਾ ਸਮਾਂ ਆ ਗਿਆ ਤੇ ਮੈਂ ਬਹੁਤ-ਬਹੁਤ ਵਧਾਈਆਂ ਦਿੰਨਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਉਸ ਵਿਸ਼ਵਾਸ ਨੂੰ ਅਸੀਂ ਨਿਭਾ ਰਹੇ ਆ ਸਕੂਨ ਮਿਲਦਾ ਦਿਲ ਨੂੰ ਬਹੁਤ-ਬਹੁਤ ਤੁਹਾਡਾ ਧੰਨਵਾਦ ਕੋਈ ਕੁਐਸਚਨ ਕੋਈ ਤੁਹਾਡਾ ਹੋਵੇ ਤਾਂ ਬਲੀ ਇਸੇ ਨਾਲ रिलेटेड ਕੋਈ ਕੰਮ ਇਸੇ ਨਾਲ ਜੋ ਅੱਜ ਵਾਲਾ ਜਿਹੜਾ ਉਸ ਤੋਂ ਬਾਅਦ ਉਹ ਕਹਣਗੇ ਜੀ ਇਨਫੋਰਮੇਸ਼ਨ ਵਾਸਤੇ ਇੱਕ ਡੱਬੋ ਸ਼ਿਕਾਇਤ ਕਰਨ ਵਾਸਤੇ ਦੋ ਡੱਬੋ ਜਿਵੇਂ ਵੀ ਡਾਇਰੈਕਟ ਉੱਥੋਂ ਮਿਲਦੀ ਹੈ ਉਸ ਤੋਂ ਬਾਅਦ ਤੁਸੀਂ ਫਿਰ ਉਹ ਕਹਣਗੇ ਕਿਹੜੇ ਡਿਪਾਰਟਮੈਂਟ ਵਾਸਤੇ ਤੁਸੀਂ ਇਹ ਕੀਤਾ ਜਿਹੜੇ ਜਿਹੜੇ ਡਿਪਾਰਟਮੈਂਟਸ ਦੇ ਵਿੱਚ 1076 ਲਾਗੂ ਹੋ ਗਿਆ ਟਰਾਂਸਪੋਰਟ ਵਾਸਤੇ ਤੁਸੀਂ ਇਹਨਾਂ ਨੰਬਰ ਦੱਬੋ ਤਾਂ ਉਹ ਦੱਬੋਗੇ ਤਾਂ ਉੱਥੇ ਤੁਹਾਨੂੰ ਨਾਲ ਦੀ ਨਾਲ ਕੋਈ ਨਾ ਕੋਈ ਰਿਪ੍ਰੈਜ਼ੈਂਟੇਟਿਵ ਕੋਈ ਨਾ ਕੋਈ ਆਊਗਾ ਤੇ ਉਹ ਤੁਹਾਡੇ ਨਾਲ ਗੱਲ ਕਰੂਗਾ ਕਿ ਕੀ ਚਾਹੀਦਾ ਜੀ ਤੁਸੀਂ ਉਹਨੂੰ ਦੱਸ ਸਕਦੇ ਹੋ ਕਿ ਮੈਂ ਆਹ ਚੀਜ਼ ਕਰਾਉਣੀ ਹੈ ਮੇਰੀ ਆਰਸੀ ਜਿਹੜੀ ਹੈ ਉਹ ਮੈਂ ਅਪਡੇਟ ਕਰਾਉਣੀ ਹੈ ਉਹਦੀ ਜਿਹੜੀ ਐਕਸਪਾਇਰੀ ਡੇਟ ਹੈ ਉਹ ਇਨੀ ਤਰੀਕ ਨੂੰ ਆ ਰਹੀ ਹੈ ਤੇ ਉਹ ਕਹਿਣਗੇ ਜੀ ਤੁਸੀਂ ਉਹਦੀ ਫੋਟੋ ਕਾਪੀ ਕਰਕੇ ਸਾਨੂੰ ਵਟਸਐਪ ਕਰ ਦਿਓ ਤੇ ਉਹ ਵਟਸਐਪ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਨੰਬਰ ਜਿਹੜਾ ਵਾਪਸ ਕਾਲ ਆ ਜੂਗੀ ਤੇ ਘਰੇ ਜਾ ਕੇ ਵੀ ਡਾਕੂਮੈਂਟ ਕਲੈਕਟ ਕਰਨੇ ਆ ਮੁੰਡੇ ਫਿਰਦੇ ਇੱਥੇ ਉਹ ਮੁੰਡਾ ਕਹਿੰਦਾ ਮੈਂ ਮੇਰੇ ਕੋਲ ਤਿੰਨ ਤਹਿਸੀਲਾਂ ਨੇ ਕਿ ਮੈਂ ਘਰ ਘਰ ਜਾਣਾ ਤੇ ਮੈਂ ਜਿਹੜਾ ਮੇਰੇ ਕੋਲ ਕਾਲ ਆਉਂਦੀ ਹੈ ਕਿ ਮੈਂ ਉਹਨਾਂ ਨੂੰ ਪੁੱਛਦਾ ਕਿ ਮੈਂ ਕਿੰਨੇ ਵਜੇ ਘਰੇ ਆ ਸਕਦਾ ਤੁਹਾਡੇ ਡਾਕੂਮੈਂਟ ਲੈਣ ਕਿਸੇ ਦੀ ਰਾਸ਼ਨ ਕਾਰਡ ਦੀ ਕਾਪੀ ਚਾਹੀਦੀ ਹੈ ਕਿਸੇ ਦਾ ਕੋਈ ਪੁਰਾਣੇ ਲਾਇਸੈਂਸ ਦੀ ਫੋਟੋ ਕਾਪੀ ਚਾਹੀਦੀ ਹੈ ਉਹ ਸਾਰਾ ਜਿਹੜਾ ਉਹਦੇ ਘਰੇ ਜਾ ਕੇ ਨੀ ਦੇਖੋ ਅਸੀਂ ਪਹਿਲਾਂ ਇਹਦਾ ਡਰਾਈ ਰਨ ਕੀਤਾ ਹੈ ਇਹ ਨਹੀਂ ਹੈਗਾ ਕਿ ਅੱਜ ਹੀ ਕਰਤਾ ਐਦਾ ਪਹਿਲਾਂ ਫੋਨ ਕਰਕੇ ਦੇਖਿਆ ਕਿ ਕੀ ਕਮੀਆਂ ਨੇ ਹੋ ਸਕਦਾ ਹੁਣ ਜਦੋਂ ਲੋਕਾਂ ਨਾਲ ਬਾਹ ਪਊਗਾ ਹੋ ਸਕਦਾ ਕੁਝ ਕਮੀਆਂ ਬਾਰੇ ਬਾਅਦ ਵਿੱਚ ਹੀ ਪਤਾ ਲੱਗੇ ਉਹਨੂੰ ਠੀਕ ਕਰਦੇ ਜਾਵਾਂਗੇ ਪਰ ਡਰਾਈ ਰਨ ਕਰਕੇ ਅਸੀਂ ਚੈੱਕ ਕੀਤਾ ਇਸੇ ਇਸੇ ਤਰ੍ਹਾਂ ਪਹਿਲਾਂ ਤਹਿਸੀਲਾਂ ਦੇ ਵਿੱਚ ਵੀ 15 ਦਿਨ ਅਸੀਂ ਮੁਹਾਲੀ ਦੀ ਤਹਿਸੀਲ ਦੇ ਵਿੱਚ ਡਰਾਈ ਰਨ ਕੀਤਾ ਸੀ ਕਿ ਰਜਿਸਟਰੀਆਂ ਘਰੇ ਬੈਠੇ ਲਿਖ ਸਕਦੇ ਹੋ ਤੁਸੀਂ ਤੁਸੀਂ ਸਿਰਫ ਅਪਾਇੰਟਮੈਂਟ ਜਿਹੜੀ ਹੈ ਤੁਹਾਨੂੰ ਉਹ 15 ਮਿੰਟਾਂ ਦੀ ਲੈਬ ਦੇ ਵਿੱਚ ਮਿਲ ਜਾਂਦੀ ਹੈ ਸਵਾ ਦੋ ਤੋਂ 2:30 ਵਜੇ ਤੱਕ ਆ ਜਿਓ ਸਵਾ ਦੋ ਤੋਂ 2:30 ਵਜੇ ਤੱਕ ਆ ਕੇ ਤੁਹਾਡੀ ਜਿਹੜੀ ਅਪਾਇੰਟਮੈਂਟ ਬਣੀ ਹੋਈ ਹੈ ਤੁਸੀਂ ਉਸ ਟਾਈਮ ਤੇ ਰਜਿਸਟਰੀ ਕਰਾ ਕੇ ਵਾਪਸ ਜਾ ਸਕਦੇ ਹੋ ਇਹ ਨਹੀਂ ਹੈਗਾ ਕਿ ਸਵੇਰੇ 9 ਵਜੇ ਆ ਕੇ 5 ਵਜੇ ਤੱਕ ਪਤਾ ਹੀ ਨਹੀਂ ਤਹਿਸੀਲਦਾਰ ਨਹੀਂ ਆਇਆ ਰੋਟੀ ਖਾਣ ਚਲੇ ਗਿਆ ਸਾਹਿਬ ਜੀ ਸਾਹਿਬ ਜੀ ਅੱਜ ਆਏ ਨਹੀਂ ਜਾਂ ਕਿਤੇ ਡਿਊਟੀ ਲੱਗ ਗਈ ਫਲਾਨਾ ਉਹ ਨਹੀਂ ਹੈਗਾ ਖਚਲ ਖਵਾਰੀ ਤੁਹਾਨੂੰ ਜਦੋਂ ਬੁਲਾਇਆ ਜਾਊਗਾ ਉਸ ਵੇਲੇ ਕੋਈ ਨਾ ਕੋਈ ਅਫਸਰ ਫੋਟੋ ਵਾਲੇ ਸਾਰੇ ਰਜਿਸਟਰੀ ਕਲਰਕ ਜਾਂ ਕਾਨੂੰਗੋ ਪਟਵਾਰੀ ਜੋ ਵੀ ਹੈ ਦੇਖੋ ਬਸ ਸਟੈਂਡ ਜਿਹੜੇ ਨੇ ਦੇਖੋ ਬੜਾ ਵਧੀਆ ਕੁਐਸਚਨ ਹੈ ਤੁਹਾਡਾ ਬਸ ਸਟੈਂਡ ਜਿਹੜੇ ਉਸ ਵੇਲੇ ਤਾਂ ਉਸ ਵਾਦੀ ਮੁਤਾਬਕ ਬਣਾਏ ਗਏ ਸੀਗੇ ਹੁਣ ਉਹ ਬਹੁਤ ਸਾਰੇ ਬਸ ਸਟੈਂਡ ਵਿੱਚ ਵੀ ਆ ਗਏ ਸ਼ਹਿਰਾਂ ਦੇ ਵਿੱਚ ਆ ਗਏ ਜਿੱਥੇ ਵੱਡੀਆਂ ਬੱਸਾਂ ਨੂੰ ਜਾਣਾ ਕਾਫੀ ਦਿੱਕਤ ਆਉਂਦੀ ਹੈ ਲੁਧਿਆਣੇ ਦਾ ਵੀ ਇਹੀ ਹਾਲ ਹੈ ਮੈਂ ਆਪਣੀ ਲਾਈਫ ਦੀ ਸਟਰਗਲ ਵੀ ਇੱਥੋਂ ਹੀ ਸ਼ੁਰੂ ਕੀਤੀ ਸੀ ਤੇ ਉਦੋਂ ਉਸ ਵੇਲੇ ਘੱਟ ਸੀਗਾ ਟ੍ਰੈਫਿਕ ਤੇ ਉਸ ਹੁੰਦਾ ਹੋਰ ਜ਼ਿਆਦਾ ਵੱਧ ਗਿਆ ਸੋ ਚਾਹੇ ਉਹ ਬਠਿੰਡੇ ਦੀ ਗੱਲ ਹੈ ਉਹਦਾ ਬੱਸ ਸਟੈਂਡ ਬਠਿੰਡੇ ਦੇ ਵਿੱਚ ਆ ਗਿਆ ਪਟਿਆਲੇ ਅਸੀਂ ਬੱਸ ਸਟੈਂਡ ਬਾਹਰ ਕਰ ਲਿਆ ਹੈ ਨਾ ਤੇ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਬੱਸ ਸਟੈਂਡ ਹੈ ਉਹ ਵਿੱਚ ਹੈ ਤੇ ਜਿਹੜੇ ਵੱਡੇ ਸ਼ਹਿਰ ਨੇ ਜਲੰਧਰ ਦਾ ਬੱਸ ਸਟੈਂਡ ਹੈ ਉਹ ਵਿਚਾਲੇ ਹੈ ਹੈ ਨਾ ਉਸ ਵੇਲੇ ਤਾਂ ਉਹ ਬਾਹਰ ਸੀਗੇ ਮੰਡੀਆਂ ਤੇ ਬੱਸ ਸਟੈਂਡ ਉਸ ਵੇਲੇ ਅੰਦਰ ਸੀ ਪਰ ਆਬਾਦੀ ਆਲੇ ਦੁਆਲੇ ਆ ਗਈ ਤਾਂ ਹੁਣ ਉਹ ਵਿੱਚ ਆ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨਾਲ ਸਲਾਹ ਕਰਕੇ ਕਿਉਂਕਿ ਬੱਸ ਸਟੈਂਡ ਦੇ ਨਾਲ-ਨਾਲ ਬਹੁਤ ਵੱਡਾ ਬਾਜ਼ਾਰ ਜੁੜਿਆ ਹੁੰਦਾ ਇੱਕ ਉਹ ਉਹ ਬਾਜ਼ਾਰ ਜਿਹੜਾ ਉਹ ਨਹੀਂ ਉਜਾੜਨਾ ਸੀ ਇਹ ਹੋ ਸਕਦਾ ਹੈ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਕਰ ਲੀਏ ਕਿ 20 30 ਕਿਲੋਮੀਟਰ ਦੇ ਰੇਡੀਅਸ ਵਾਲੀਆਂ ਬੱਸਾਂ ਜਿਹੜੀਆਂ ਨੇ ਉਹ ਲੋਕਲ ਬਾਜ਼ਾਰ 'ਚ ਆ ਜਾਣ ਜਿੱਥੋਂ ਲੋਕਾਂ ਨੇ ਲੋਕਲ ਖਰੀਦਦਾਰੀ ਕਰਨੀ ਹੈ ਜਿਹੜੀਆਂ ਵੱਡੇ ਸਟੇਸ਼ਨਾਂ ਵਾਲੀਆਂ ਬਾਹਰ ਆਊਟ ਆਫ ਸਟੇਟ ਜਾਂ ਆਊਟ ਆਫ ਸਿਟੀ ਜਿਹੜੀਆਂ ਕੋਈ ਅੰਮ੍ਰਿਤਸਰ ਸਾਹਿਬ ਜਾਂਦੀ ਹੈ ਕੋਈ ਚੰਡੀਗੜ੍ਹ ਜਾਂਦੀ ਹੈ ਕੋਈ ਕੋਟਕਪੂਰਾ ਗੰਗਾ ਨਗਰ ਜਾਂਦੀਆਂ ਹੈ ਨਾ ਉਹਨਾਂ ਬੱਸਾਂ ਵਾਸਤੇ ਕੋਈ ਹੋਰ ਇਸ ਤਰ੍ਹਾਂ ਦਾ ਪੁਆਇੰਟ ਤਾਂ ਕਿ ਲੋਕਾਂ ਨੂੰ ਖਜਲ ਖੁਆਰੀ ਵੀ ਨਾ ਹੋਵੇ ਜਾਂ ਫਿਰ ਸ਼ਟਲ ਬੱਸਾਂ ਚਲਾਉਣੀਆਂ ਪੈਣਗੀਆਂ ਕਿ ਹਾਂ ਕਿ ਉਹਨਾਂ ਨੂੰ ਉੱਥੇ ਤੱਕ ਲੈ ਕੇ ਜਾਇਆ ਜਾਵੇ ਇਹ ਨਾ ਹੋਵੇ ਕਿ ਅਸੀਂ ਉਹਨੇ ਹੀ ਕਰਾਇਆ ਉਹ ਹੋਰ ਮੋਗੇ ਤੋਂ ਲਾ ਕੇ ਲੁਧਿਆਣੇ ਤੱਕ ਲਾਉਣ ਉਹੀ ਲੁਧਿਆਣੇ ਆ ਕੇ ਫਿਰ ਉਹ ਆਪਣੀ ਜਿੱਥੇ ਵੀ ਮੰਜ਼ਿਲ ਉਹਨਾਂ ਦੀ ਹੈਗੀ ਆ ਉਹ ਤੱਕ ਜਾਣ ਵਾਸਤੇ ਉਹ ਉਹਨਾਂ ਕਰਾਇਆ ਕਿਤੇ ਲੋਕਲ ਟਰਾਂਸਪੋਰਟ ਤੇ ਲਾਉਣ ਇਹ ਨਹੀਂ ਹੋਊਗਾ ਸੋ ਇਸ ਤਰ੍ਹਾਂ ਦਾ ਲੋਕਾਂ ਦੇ ਸਹਿਯੋਗ ਨਾਲ ਲੋਕਾਂ ਤੋਂ ਜਿਹੜਾ ਲੈ ਕੇ ਵਿਊਜ਼ ਉਹਨਾਂ ਦੇ ਸਲਾਹਾਂ ਲੈ ਕੇ ਉਤਪਾਦ ਕਰ ਧੰਨਵਾਦ ਮੈਂ ਬੇਨਤੀ ਕਰੂੰਗਾ ਅਰਵਿੰਦ ਕੇਜੀਵਲ ਸਾਹਿਬ ਨੂੰ ਕਿ ਉਹ ਦਿੱਲੀ ਦੇ ਵਿੱਚ ਜਿੰਦਾ ਲਾਉਣ ਦਾ जरा कम सब पंजाब की भी शुरुआत हो चुकी है थोड़ा जानना पोस्तो उन्नीस सौ सैतालीस में देश आजाद हुआ था उस टाइम हमने सोचा था कि अंग्रेज चले जाएंगे और देश में लोग आजादी की सांस लेंगे अब लोगों के काम होने लगेंगे लेकिन एक तरफ अंग्रेज चले गए और देश के लोग अफसर शाही के गुलाम हो गए पिछले पचहत्तर साल से ऐसा सिस्टम बन गया कि किसी भी सरकारी महकमे में कोई भी काम बिना रिश्वत दिए बिना दलाली दिए बिना चक्कर काटे एक भी काम नहीं होता लोग परेशान हो जाते हैं और लोग एक तरह से सरकारी महकमों के गुलाम बन चुके हैं तंग आ चुके हैं जो काम पचहत्तर साल पहले हो जाना चाहिए था आज वो काम पंजाब सरकार में शुरू किया जा रहा है आज ट्रांसपोर्ट डिपार्टमेंट में लोगों को अफसरशाही से मुक्ति मिलेगी लोगों को अगर ड्राइविंग लाइसेंस बनवाना था पूरे देश में कहीं पूछ के देख लो ड्राइविंग लाइसेंस बिना दलाली के बिना रिश्वतखोरी के अगर कहीं बन जाए पूरे देश में कहीं नहीं बनता पहली बार अब पंजाब के अंदर एक फोन कॉल करोगे 1076 पे कॉल करो आपके घर आके आपका ड्राइविंग लाइसेंस आपका फिटनेस आपका आरसी आपका परमिट आपके घर आके देके जाएंगे इसी आजादी के लिए हम लोगों ने लड़ाई लड़ी थी तो अक्सर हमने देखा है कि मुख्यमंत्री मंत्री फीते काट के नए दफ्तरों का उद्घाटन करते हैं मानसा पहले मुख्यमंत्री हैं जो ताला लगा के किसी दफ्तर को बंद करके उद्घाटन कर रहे हैं तो लोगों को आजादी मिल रही है दलाली से आजादी में लंबी लंबी लाइनों में खड़े होते थे एक बार आते थे फिर अफसर उसके ओबते और ऑब्जेक्शन लगाता था फिर दूसरी बार आते थे फिर ऑब्जेक्शन लगाता जब तक दलाल को नहीं पकड़ते थे और दलाली नहीं देते थे तब तक काम नहीं होता था और कई बार तो दलाली देने के बाद भी काम नहीं होता था अब कोई दलाली देने की जरूरत नहीं है कोई लाइनों में खड़े होने की जरूरत नहीं है कुछ नहीं है आपने जो वन पूछा था इसको दिल्ली में हम लोगों ने शुरू किया था पहला आरटीओ दफ्तर हम लोग अपने सराय काले खां दिल्ली में बंद किया था वहां पे ताला लगा के आए थे तो इसमें आप फोन करो आपसे पूछेंगे आपको सरकार से क्या काम कराना है आप बोलो जी मैंने ये काम कराना है तो वो आपसे पूछेंगे कितने बजे आए आपके घर आप बोलो जी रात को दस बजे आओ मेरे घर मैं तो दफ्तर जाता हूं रात को दस बजे आता हूं। दस बजे पंजाब सरकार से एक आदमी आपके घर एक फोटोकॉपी मशीन लेके आएगा जो जो डॉक्यूमेंट्स चाहिए वो आप उसको दे दो वो वहीं आपके सामने फोटोकॉपी करेगा स्कैन करेगा और वो ले जाएगा और 10 या 15 दिन के अंदर आपका काम आपका कार्ड जो है वो आपके घर वो देने के लिए आएगा आपके घर बैठे आपका काम हो जाएगा ये मुझे लगता है देश में नहीं दुनिया के अंदर पहली बार ऐसा हो रहा है ट्रांसपोर्ट डिपार्टमेंट से इसकी शुरुआत हुई है अब पंजाब सरकार के हर विभाग के अंदर एक तरह तो एक तरीका तो है रिश्वतखोरी खत्म करने का कि पकड़ पकड़ के जेल में डालो लेकिन कितनों को जेल में डालेंगे दूसरा तरीका सिस्टम बदल दो कि रिश्वतखोरी करना ही मुश्किल हो जाए तो सिस्टम बदलते जा रहे हैं हम सिस्टम बदलते जा रहे हैं अब रिश्वतखोरी करना इम्पॉसिबल हो जाएगा एक एक करके सारे विभाग जो भी मान साहब ने बताया सब विभागों के अंदर अब ताले लगाए जाएंगे और लोगों को अब दफ्तर आने की जरूरत नहीं है सारे काम लोगों के घर बैठे होंगे मैं पंजाब के लोगों को बहुत बहुत बधाई देता हूं कि पहली बार ये पंजाब के अंदर काम शुरू हो रहा है बहुत बहुत शुक्रिया चोला मेरा रंग दे बसंती चोला मेरा रंग दे बसंती चोला मेरा रंग दे बसंती चोला हो आज रंग दे